ਹਿਮਾਚਲ ਤੋਂ ਆ ਰਿਹਾ ਇੱਕ ਟਮਾਟਰਾਂ ਨਾਲ ਭਰਿਆ ਟਰੱਕ ਕੀਰਤਪੁਰ ਨਜ਼ਦੀਕ ਹਾਦਸਾਗ੍ਰਸਤ ਹੋ ਗਿਆ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਹਿਮਾਚਲ ਤੋਂ ਬਿਲਾਸਪੁਰ ਤੋਂ ਇੱਕ ਟਰੱਕ ਟਮਾਟਰਾਂ ਦਾ ਭਰਿਆ ਹੋਇਆ ਆ ਰਿਹਾ ਸੀ। ਇਲਾਕਾ ਦਹਿਨੀ ਨਜ਼ਦੀਕ ਤਿੱਖਾ ਮੋੜ ਹੋਣ ਕਾਰਨ ਟਰੱਕ ਤੇਜ਼ ਰਫ਼ਤਾਰ ਹੋਣ ਕਾਰਨ ਪੁਲੀ ਤੋਂ ਥੱਲੇ ਜਾ ਗਿਰਿਆ, ਪੂਰੀ ਤਰ੍ਹਾਂ ਨਸ਼ਟ ਹੋ ਗਿਆ। ਚਾਰ ਵਿੱਚ ਟਮਾਟਰ ਹੀ ਟਮਾਟਰ ਨਜ਼ਰ ਆ ਰਹੇ ਸਨ। ਇਸ ਹਾਦਸੇ ਵਿੱਚ ਟਰੱਕ ਚਾਲਕ ਸਮੇਤ ਕੁਝ ਦੱਸਿਆ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਵਿਖੇ ਦਾਖਲ ਕਰਾਇਆ ਗਿਆ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਹਾਲਾਤ ਬਣੇ ਹੋਏ ਨੇ।
ਜੀ, ਮੈਂ ਦਸ ਤੇਤੀ ਐਂਬੂਲੈਂਸ ਦਾ ਡਰਾਈਵਰ ਬੋਲ ਰਿਹਾ ਜੀ ਐਨ ਐਚ ਆਈ ਤੋਂ, ਅਤੇ ਸਾਡੇ ਦੇਹਣੀ ਇੱਕ ਗੱਡੀ ਪਲਟ ਗਈ ਹੈ, ਟਮਾਟਰਾਂ ਦੀ ਭਰੀ ਹੈ ਜੀ ਜੀਪ। ਉਹਦੇ ਵਿੱਚ ਦੋ ਬੰਦੇ ਸੀਗੇ ਅਤੇ ਦੋਨੋਂ ਸੀਰੀਅਸ। ਇੱਕ ਨੂੰ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਅਨੰਦਪੁਰ ਸਾਹਿਬ ਲੈ ਗਏ ਅਤੇ ਦੂਜੀ ਐਂਬੂਲੈਂਸ ਬੁਲਾਈ ਆ, ਉਹਦੇ ਵਿੱਚ ਦੂਜਾ ਬੰਦਾ ਵੀ ਭੇਜ ਦਿੱਤਾ। ਬਾਕੀ ਹੁਣ ਹੋਸਪਿਟਲ ਜਾ ਕੇ ਲੱਗੂਗਾ ਪਤਾ। ਸਾਨੂੰ ਤੁਰੰਤ ਜਿਸ ਟਾਈਮ ਫੋਨ ਆਇਆ ਸੀ, ਤੁਰੰਤ ਇੱਥੇ ਪਹੁੰਚ ਗਏ ਪੰਜ ਮਿੰਟ 'ਚ ਅਤੇ ਜੋ ਸਾਡੀ ਕਾਰਵਾਈ ਸੀ ਅਸੀਂ ਕਰ ਦਿੱਤੀ।
ਬਿਲਾਸਪੁਰ ਤੋਂ ਟਮਾਟਰਾਂ ਦਾ ਭਰਿਆ ਟੈਂਪੂ ਆ ਰਿਹਾ ਸੀ, ਲੇਕਿਨ ਬਹੁਤ ਰਫ਼ਤਾਰ ਸੀ, ਉਹ ਇਹਦੇ ਵਿੱਚ ਗਿਰ ਗਿਆ ਦੇਣੀ ਖਾਲੀ 'ਚ, ਜੋ ਮੋੜ ਆ, ਖਤਰਨਾਕ ਮੋੜ ਆ। ਕੋਈ ਦੇਖਭਾਲ ਨਹੀਂ ਆ ਉਹਦੀ, ਉਸ ਮੋੜ ਦੀ ਕੋਈ ਦੇਖਭਾਲ ਨਹੀਂ, ਆਪਣੀ ਮਰਜ਼ੀ ਨਾਲ। ਇੱਥੇ ਐਂਬੂਲੈਂਸ ਹੀ ਨਹੀਂ ਆਈ, ਦੋ ਘੰਟੇ ਬੰਦਾ ਬਿਠਾ ਰੱਖਿਆ ਸੀ। ਬਾਕੀ ਬੰਦਾ ਉੱਦਾਂ ਜਾਨੋਂ ਠੀਕ ਆ, ਬਾਕੀ ਭਾਈ ਫ੍ਰੈਕਚਰ ਤਾਂ ਹੈ ਹੀ ਹੈ।
ਬਿਲਾਸਪੁਰ ਰੋਡ ਤੇ ਗੱਡੀ ਪਲਟੀ ਜੀ, ਦੇਹਣੀ ਕੀਰਤਪੁਰ ਸਾਹਿਬ ਆਪਣਾ ਦੇਹਣੀ ਜੀ ਪੁਲ ਤੇ ਗੱਡੀ ਗਿਰੀ। ਦੋ ਬੰਦੇ ਸੀਗੇ ਫੱਟੜ ਹੋਏ। ਅਸੀਂ ਸਥਾਨੀ ਮਿਸਤਰੀ ਹੈ ਜੀ ਇੱਥੇ, ਤੇ ਅਸੀਂ ਕਟਰ ਨਾਲ ਵੱਢ ਕੇ ਗੱਡੀ ਦੀ ਬਾਡੀ ਤਾਂ ਬੰਦੇ ਕੱਢੇ ਜੀ, ਤਾਂ ਤਾਂ ਮਤਲਬ ਅਨੰਦਪੁਰ ਸਾਹਿਬ ਭੇਜੇ। ਤੇ ਜੀ ਦੋਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਜੀ ਕਾਫੀ, ਮਤਲਬ ਹੈ ਤਾਂ ਹੈ ਹੀ ਆ, ਮਤਲਬ ਫੱਟੜ ਤੇ ਤਗੜੇ ਆ ਜੀ। ਜੀ ਨਹੀਂ ਜੀ, ਨੰਬਰ ਨਹੀਂ ਦੇਖਿਆ ਜੀ।
ਆਪਣੇ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਉੱਪਰੋਂ ਪਿਕਅਪ ਯਾਨੀ ਕਿ ਯਾਨੀ ਕਿ ਸਪੀਡ ਥੋੜ੍ਹੀ ਜ਼ਿਆਦਾ ਸੀ ਉਹਦੀ, ਉਹ ਕੰਟਰੋਲ ਨਹੀਂ ਹੋਇਆ, ਇਸ ਕਰਕੇ ਸੀਗਾ ਨੀਚੇ ਖਾਈ 'ਚ ਗਿਰ ਗਿਆ। ਪਰ ਬੰਦੇ ਦਾ ਯਾਨੀ ਕਿ ਅਸੀਂ ਕੱਢ ਲਏ ਕਟਰ ਨਾਲ ਬਚਾ ਬਚੂ ਕੇ, ਯਾਨੀ ਕਿ ਉੱਪਰੋਂ ਵੱਢਣਾ ਕਟਰ ਨਾਲ ਵੱਢਤਾ ਅਸੀਂ, ਪਿਕਅਪ ਵੱਢਤੀ ਉੱਪਰੋਂ, ਬੰਦੇ ਕੱਢ ਲਏ ਦੋਏ, ਬਚਾਅ ਹੋ ਗਿਆ। ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ, ਬਾਹਰ ਕੱਢਤੇ, ਐਂਬੂਲੈਂਸ 'ਚ ਭੇਜਤੇ ਬਾਹਰ।
ਬਿਲਾਸਪੁਰ ਤੋਂ ਟਮਾਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ।
ਇਹ ਲੋ ਜੀ।
ਇੱਕ ਪਹਿਲਾਂ ਕੱਢ ਲਿਆ ਤੇ ਦੂਸਰਾ ਅਸੀਂ ਕੱਢਣਾ ਕੱਟ ਕੇ ਬਾਹਰ ਕੱਢ ਕੇ ਹਸਪੀਟਲ, ਸਿਵਲ ਹਸਪੀਟਲ ਅਨੰਦਪੁਰ ਸਾਹਿਬ ਭੇਜ ਰੈਫਰ ਭੇਜ ਦਿੱਤਾ ਗਿਆ।
ਤਾਂ
ਸੱਟਾਂ ਲੱਤ ਇੱਕ ਫ੍ਰੈਕਚਰ ਹੈ, ਦੂਜੇ ਦੀਆਂ ਦੋਹੇ ਲੱਤਾਂ ਹੈ, ਹਲੇ ਬੇਹੋਸ਼ੀ ਹਾਲਤ ਦੇ ਵਿੱਚ ਨੇ।
ਦੂਏ ਦੋਨੇ ਆ।